ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਿਲੌਰ ਦੀ ਪੁਲਿਸ ਨੂੰ ਐਸਐਚਓ ਨੀਰਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ, ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜਿਹੜੇ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ, ਇਹਦੇ ਜਿਹੜੇ ਕਰੀਬ ਨੌਂ ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ ਸਤਾਰਾਂ ਦੇ ਕਰੀਬ ਮੋਟਰਸਾਈਕਲ ਅਤੇ ਇਹ ਜਿਹੜੇ ਇਹਦੇ ਵਿੱਚ ਮੋਬਾਈਲ, ਤੀਹ ਦੇ ਕਰੀਬ ਮੋਬਾਈਲ ਤੇ ਸੱਤ ਦਾਤਰ ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ, ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੇ ਗਏ। ਇਹਨਾਂ ਦੇ ਵਿੱਚ ਹੋ ਅਹ ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਪੰਜ ਦਿਨ ਦੇ ਰਿਮਾਂਡ ਤੇ ਨੇ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ। ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਿਲੌਰ ਦੀ ਪੁਲਿਸ ਨੂੰ ਐਸਐਚਓ ਨੀਰਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ, ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜਿਹੜੇ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ, ਇਹਦੇ ਜਿਹੜੇ ਕਰੀਬ ਨੌਂ ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ ਸਤਾਰਾਂ ਦੇ ਕਰੀਬ ਮੋਟਰਸਾਈਕਲ ਅਤੇ ਇਹ ਜਿਹੜੇ ਇਹਦੇ ਵਿੱਚ ਮੋਬਾਈਲ, ਤੀਹ ਦੇ ਕਰੀਬ ਮੋਬਾਈਲ ਤੇ ਸੱਤ ਦਾਤਰ ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ, ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੇ ਗਏ। ਇਹਨਾਂ ਦੇ ਵਿੱਚ ਹੋ ਅਹ ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਪੰਜ ਦਿਨ ਦੇ ਰਿਮਾਂਡ ਤੇ ਨੇ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ। ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਿਲੌਰ ਦੀ ਪੁਲਿਸ ਨੂੰ ਐਸਐਚਓ ਨੀਰਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ, ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜਿਹੜੇ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ, ਇਹਦੇ ਜਿਹੜੇ ਕਰੀਬ ਨੌਂ ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ ਸਤਾਰਾਂ ਦੇ ਕਰੀਬ ਮੋਟਰਸਾਈਕਲ ਅਤੇ ਇਹ ਜਿਹੜੇ ਇਹਦੇ ਵਿੱਚ ਮੋਬਾਈਲ, ਤੀਹ ਦੇ ਕਰੀਬ ਮੋਬਾਈਲ ਤੇ ਸੱਤ ਦਾਤਰ ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ, ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੇ ਗਏ। ਇਹਨਾਂ ਦੇ ਵਿੱਚ ਹੋ ਅਹ ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਪੰਜ ਦਿਨ ਦੇ ਰਿਮਾਂਡ ਤੇ ਨੇ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ।